ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਅੱਜ ਬਾਈ ਮਲਕੀਤ ਸਾਡੇ ਪਿੰਡ ਪਹੁੰਚਿਆ ਹੋਇਆ, ਜੋ ਕਿ ਇੰਨਾ ਸੋਹਣਾ ਗੀਤ ਲਿਖਦਾ ਤੇ ਇੰਨੀ ਘੈਂਟ ਆਵਾਜ਼ ਆ ਬਾਈ ਦੀ, ਮੈਂ ਕਹਿਣਾ ਸਿਰਾ ਲਾ ਆਂਦਾ। ਇੱਕ ਵਾਰ ਸੁਣ ਕੇ ਜਰੂਰ ਦੇਖੋ ਤੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਬਾਈ ਦੀ ਯਾਰ ਜ਼ਿੰਦਗੀ ਬਣ ਜੇ ਹਨਾ। ਮਤਲਬ ਕਾਫੀ ਟਾਈਮ ਦਾ ਬਾਈ ਹਨਾ ਮਿਹਨਤ ਕਰ ਰਿਹਾ। ਇੱਕ ਵਾਰੀ ਆਵਾਜ਼ ਸੁਣਿਓ। ਅਹ ਪਹਿਲਾਂ ਬਾਈ ਮਲਕੀਤ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ?
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ?
ਐਨ ਚੜ੍ਹਦੀ ਕਲਾ।
ਚਲੋ ਵਧੀਆ ਚਾਹੀਦਾ। ਲਓ ਹੁਣ ਪਹਿਲਾਂ ਆਪਾਂ ਜਿੰਨੇ ਵੀ ਤੁਹਾਡੇ ਚਾਹਣ ਵਾਲੇ ਆ, ਮੈਂ ਕਹਿਣਾ ਵੀ ਇੱਕ ਅੱਧਾ ਗਾਣਾ ਆਪਾਂ ਸੁਣਾ ਦਈਏ, ਫਿਰ ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਬਾਰੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ।
ਹਾਂਜੀ ਹਾਂ, ਹਾਂ ਸੁਣਾ ਦਿੰਦੇ ਆ ਉਹ ਸਿਰ ਤੋਂ ਚੁੰਨੀਆਂ ਜਿਹੜੇ ਲਾਉਂਦੇ ਗੀਤ ਉਹ।
ਹਾਂ ਆਉਣ ਦਿਓ ਬਾਈ।
ਮੂਸੇ ਵਾਲੇ ਦਾ।
ਹਾਂ ਬਾਈ ਆਉਣ ਦਿਓ, ਆਉਣ ਦਿਓ।
ਹੋ ਸਿਰ ਤੋਂ ਚੁੰਨੀਆਂ ਜਿਹੜੇ ਲਾਉਂਦੇ, ਵਾਂਗ ਚੜੇਲਾ ਬਣ ਕੇ ਗਾਉਂਦੇ।
ਕੀ ਬਾਤ ਹੈ।
ਸਿਰ ਤੋਂ ਚੁੰਨੀਆਂ ਜਿਹੜੇ ਲਾਉਂਦੇ, ਵਾਂਗ ਚੜੇਲਾ ਬਣ ਕੇ ਗਾਉਂਦੇ। ਬੋਦੀਆਂ ਪਿੱਛੇ ਨੂੰ ਲਮਕਾਉਂਦੇ, ਬੋਦੀਆਂ ਪਿੱਛੇ ਨੂੰ ਲਮਕਾਉਂਦੇ, ਜੱਟ ਉਹਨਾਂ ਨੂੰ ਲਾ ਗਿਆ ਸੀ। ਉਹ ਚੱਲਦੇ ਟੱਪ ਚ ਕਲਾਕਾਰਾਂ ਨੂੰ ਪਹਿਲੇ ਗੇਰ ਚ ਲਾ ਗਿਆ ਸੀ। ਚੱਲਦੇ ਟੱਪ ਚ ਕਲਾਕਾਰਾਂ ਨੂੰ ਪਹਿਲੇ ਗੇਰ ਚ ਲਾ ਗਿਆ ਸੀ। ਸਿੱਧੂ ਉਹ ਜਿਹੜੀ ਗੱਲ ਦਾ ਧਿਆਨ ਸੀ ਆਉਂਦਾ, ਸਿੱਧੂ ਗਾਣਾ ਝੱਟ ਬਣਾਉਂਦਾ। ਜਿਹੜੀ ਗੱਲ ਦਾ ਧਿਆਨ ਸੀ ਆਉਂਦਾ, ਸਿੱਧੂ ਗਾਣਾ ਝੱਟ ਬਣਾਉਂਦਾ। ਬਾਹਲਾ ਟਾਈਮ ਨਹੀਂ ਸੀ ਲਾਉਂਦਾ, ਓਏ ਬਾਹਲਾ ਟਾਈਮ ਨਹੀਂ ਸੀ ਲਾਉਂਦਾ, ਤਾਈਓ ਨਜ਼ਰ ਲਵਾ ਗਿਆ ਸੀ। ਉਹ ਚੱਲਦੇ ਟੱਪ ਚ ਕਲਾਕਾਰਾਂ ਨੂੰ ਪਹਿਲੇ ਗੇਰ ਚ ਲਾ ਗਿਆ ਸੀ। ਚੱਲਦੇ ਟੱਪ ਚ ਕਲਾਕਾਰਾਂ ਨੂੰ ਪਹਿਲੇ ਗੇਰ ਚ ਲਾ ਗਿਆ ਸੀ। ਉਹ ਮਾੜੇ ਚੰਗੇ ਆਉਂਦੇ ਰਹਿੰਦੇ, ਵਕਤ ਪਛਾਣੇ ਜਾਂਦੇ ਨੇ। ਮਾੜੇ ਚੰਗੇ ਆਉਂਦੇ ਰਹਿੰਦੇ, ਵਕਤ ਪਛਾਣੇ ਜਾਂਦੇ ਨੇ। ਜਿਹੜੇ ਗੱਲ ਪੰਜਾਬ ਦੀ ਕਰਦੇ, ਉਹੀ ਸਾਣੇ ਜਾਂਦੇ ਨੇ। ਜਿਹੜੇ ਗੱਲ ਪੰਜਾਬ ਦੀ ਕਰਦੇ, ਉਹੀ ਸਾਣੇ ਜਾਂਦੇ ਨੇ। ਕੋਈ ਜਾਣੇ ਨਾ ਜਟਾਣਾ, ਕੋਈ ਜਾਣੇ ਨਾ ਜਟਾਣਾ, ਸਿੱਧੂ ਯਾਦ ਕਰਾ ਗਿਆ ਸੀ। ਉਹ ਚੜ੍ਹਦੇ ਟੱਪ ਚ ਕਲਾਕਾਰਾਂ ਨੂੰ ਪਹਿਲੇ ਗੇਰ ਚ ਲਾ ਗਿਆ ਸੀ। ਚੜ੍ਹਦੇ ਟੱਪ ਚ ਕਲਾਕਾਰਾਂ ਨੂੰ ਪਹਿਲੇ ਗੇਰ ਚ ਲਾ ਗਿਆ ਸੀ। ਓਏ ਫੜ ਕੇ ਮਾਈਕ ਜਦੋਂ ਸੀ ਗਾਉਂਦਾ, ਬਣ ਕੇ ਰਾਜਾ ਸਿੱਧੂਆਂ ਦਾ।
ਫੜ ਕੇ ਮਾਈਕ ਜਦੋਂ ਸੀ ਗਾਉਂਦਾ, ਬਣ ਕੇ ਰਾਜਾ ਸਿੱਧੂਆਂ ਦਾ। ਕੋਈ ਖਾੜਾ ਲਾ ਕੇ ਭੱਜਦੇ, ਪਤਾ ਨਹੀਂ ਲੱਗਦਾ ਟਿੱਬੂਆਂ ਦਾ। ਉਹ ਕੋਈ ਖਾੜਾ ਲਾ ਕੇ ਭੱਜਦੇ, ਪਤਾ ਨਹੀਂ ਲੱਗਦਾ ਟਿੱਬੂਆਂ ਦਾ। ਜੱਟ ਟੌਰ ਨਾਲ ਸੀ ਜਾਂਦਾ,
ਕਿਆ ਬਾਤ,
ਉਹ ਜੱਟ ਟੌਰ ਨਾਲ ਸੀ ਜਾਂਦਾ, ਫੋਟੋਆਂ ਵੀ ਕਰਵਾ ਗਿਆ ਸੀ। ਉਹ ਚੱਲਦੇ ਟੱਪ ਚ ਕਲਾਕਾਰਾਂ ਨੂੰ ਪਹਿਲੇ ਗੇਰ ਚ ਲਾ ਗਿਆ ਸੀ। ਚੱਲਦੇ ਟੱਪ ਚ ਕਲਾਕਾਰਾਂ ਨੂੰ ਪਹਿਲੇ ਗੇਰ ਚ ਲਾ ਗਿਆ ਸੀ। ਹਾਂਜੀ,
ਕਿਆ ਬਾਤ ਹੈ ਮਿੱਤਰੋ। ਅੱਛਾ ਬਾਈ ਮਲਕੀਤ, ਮੈਨੂੰ ਐਂ ਗੱਲ ਦੱਸੋ ਵੀ ਮਤਲਬ ਲਿਖਣ ਦਾ ਸ਼ੌਂਕ ਆ ਜਿਹੜਾ ਤੁਹਾਨੂੰ ਕਿੱਥੋਂ ਪਿਆ? ਵੀ ਆਹ ਗਾਣਾ ਜੇ ਆਪਾਂ ਗੱਲ ਕਰੀਏ ਕਿਵੇਂ ਲਿਖਿਆ ਬਾਈ, ਕਿੱਥੋਂ ਦਿਮਾਗ ਦੇ ਵਿੱਚ ਤੇਰੇ ਮਤਲਬ ਆਈਡੀਆ ਆਇਆ ਵੀ ਆਪਾਂ ਆਹ ਗੀਤ ਐਂ ਲਿਖਣਾ ਸਿੱਧੂ ਤੇ?
ਇਹ ਮੈਂ ਪਹਿਲਾਂ ਲਿਖਦਾ ਹੁੰਦਾ ਸੀ ਜਦੋਂ ਮੈਂ ਦਸ ਬਾਰਾਂ ਸਾਲ ਦਾ ਸੀ ਨਾ, ਉਦੋਂ ਮੈਂ ਵਧੀਆ ਗਾਇਕੀ 'ਚ ਮਤਲਬ ਕਿ ਚੱਲ ਪਿਆ ਸੀ, ਵਧੀਆ ਗਾਉਂਦਾ ਹੁੰਦਾ ਸੀ ਉਹ ਚਮਕੀਲੇ ਵੇਲੇ।
ਅੱਛਾ ਅੱਛਾ।
ਤੇ ਭਰਾਵਾ ਮੈਂ ਸੱਚੀ ਗੱਲ ਦਾ, ਉਦੋਂ ਬਾਅਦ ਮੈਂ ਤੈਨੂੰ ਉੱਥੇ ਵੀ ਆਪਣੀ ਇੰਟਰਵਿਊ ਲਈ ਸੀ ਨਾ ਤੁਸੀਂ ਨੇ ਆਪਣੀ, ਤੇ ਫਿਰ ਮੈਂ ਆਪਣੇ ਡਰਾਈਵਰਿੰਗ 'ਚ ਪੈ ਗਿਆ, ਆਪਣੇ ਮਰਸਰੀ ਗੱਡੀ ਲਈ, ਟਰੱਕ ਟਰੁੱਕ ਲੈ ਲਏ ਤੇ ਟਰੈਕਟਰ ਟਰੂਟਰ ਮਿੱਟੀਆਂ ਭਰਤਾਂ ਪਾਉਂਦੇ ਰਹੇ ਐਦਾਂ ਦੇ ਕੰਮ।
ਹਾਂ ਹਾਂ ਠੀਕ ਆ। ਅੱਛਾ ਅੱਛਾ, ਭਰਤ ਵੀ ਪਾਉਂਦੇ ਰਹੇ ਤੁਸੀਂ, ਕਿਆ ਬਾਤ ਹੈ।
ਹਾਂ, ਮਰਸਰੀ ਗੱਡੀ ਵੀ ਰੱਖੀ ਆਪਾਂ ਨੇ ਤੇ ਵਧੀਆ ਉਸ ਸ਼ੌਂਕ ਨਾਲ ਰੱਖੀ ਸੀ ਗੱਡੀ, ਮੈਂ ਜਾਣਦਾ ਮਰਸਰੀ ਗੱਡੀ।
ਅੱਛਾ ਅੱਛਾ।
ਤੇ ਉਦੋਂ ਬਾਅਦ ਫਿਰ ਜਦੋਂ ਆਪਣਾ ਮੂਸੇ ਵਾਲੇ ਸਮਝ ਲੈ ਡੈਥ ਹੋਈ ਇਹਦੀ, ਮਾਰਿਆ, ਤੇ ਉਹਦੇ ਸੰਸਕਾਰ ਤੇ ਆਇਆ ਮੈਂ, ਸੰਸਕਾਰ ਤੇ ਆਇਆ ਤੇ ਉਦੋਂ ਬਾਅਦ ਭੋਗ ਤੇ ਆਏ।
ਹਾਂ ਬਾਈ ਦੀ। ਹੂੰ। ਠੀਕ ਆ। ਠੀਕ ਆ।
ਤੇ ਉੱਥੋਂ ਫਿਰ ਮੇਰੇ ਮਨ ਦੇ ਵਿੱਚ ਸੋਚਿਆ ਮੈਂ ਯਾਰ ਪੰਤਾਲੀ ਸਾਲਾਂ ਬਾਅਦ, ਝੂਠ ਨਹੀਂ ਬੋਲਦਾ ਹੈਗਾ, ਪੰਤਾਲੀ ਸਾਲਾਂ ਬਾਅਦ ਮੈਨੂੰ ਕਲਮ ਚੱਕ ਲਈ ਦੁਬਾਰੇ, ਤੇ ਇਹ ਮੇਰੇ ਦਿਲ ਦੇ ਵਿੱਚ ਵਸਿਆ ਸਿੱਧੂ।
ਅੱਛਾ ਅੱਛਾ ਅੱਛਾ। ਠੀਕ ਆ।
ਤੇ ਫਿਰ ਮੈਂ ਆਖਿਆ ਵੀ ਯਾਰ ਆਪਣਾ ਗੋਤੀ ਹੈਗਾ ਯਾਰ, ਆਪਾਂ ਵੀ ਕਹਣਾ ਕੋਈ ਗੀਤ ਲਿਖੀਏ, ਮੇਰਾ ਗੋਤ ਸਿੱਧੂ।
ਹੂੰ। ਅੱਛਾ ਅੱਛਾ, ਤੁਹਾਡਾ ਖੁਦ ਵੀ ਸਿੱਧੂ ਹੈਗਾ, ਕਿਆ ਬਾਤ।
ਹਾਂ, ਫਿਰ ਮੈਂ ਆਪਣਾ ਜਾਣਦਿਆਂ ਲਿਖਣਾ, ਤੇ ਪਹਿਲਾਂ ਮੇਰੇ ਗੀਤ ਬਹੁਤ ਲਿਖੇ ਹੋਏ ਆ। ਤੇ
ਅੱਛਾ, ਇੱਕ ਮੈਂ ਤੁਹਾਡੀ ਗੱਲ ਵਿੱਚ ਰੋਕ ਕੇ ਪੁੱਛਣਾ ਚਾਹਣਾ ਵੀ ਅੱਛਾ, ਮਤਲਬ ਤੁਹਾਨੂੰ ਸ਼ੌਂਕ ਪਹਿਲੇ ਦਿਨੋਂ ਆ ਹਨਾ ਲਿਖਣ ਦਾ ਤੇ ਗਾਉਣ ਦਾ, ਵੀ ਜਿਵੇਂ ਮੰਨ ਕੇ ਤੁਹਾਡੀ ਇੰਨੀ ਚੜ੍ਹਾਈ ਆ, ਮਤਲਬ ਇੰਨੀਆਂ ਤੁਹਾਡੀਆਂ ਵੀਡੀਓ ਚੱਲੀਆਂ, ਕਿਉਂਕਿ ਮੈਂ ਆਪ ਬਹੁਤ ਦੇਖੀਆਂ ਨੇ ਆਪਣੇ ਚੈਨਲ ਤੇ, ਪਹਿਲਾਂ ਵੀ ਆਪਾਂ ਪਾਈ ਸੀ ਵੀਡੀਓ, ਵੀ ਮਤਲਬ ਮਿਲੀਅਨ ਦੇ ਵਿੱਚ ਇੰਨੇ ਦੋਸਤਾਂ ਮਿੱਤਰਾਂ ਨੇ ਸੋਹਣੇ ਸੋਹਣੇ ਕਮੈਂਟ ਕੀਤੇ ਵੀ ਬਾਈ ਵੀ ਇੱਕ ਤਾਂ ਮੈਨੂੰ ਇਹ ਦੱਸੋ ਵੀ ਤੁਸੀਂ ਬਿਲਕੁਲ ਦੇਸੀ ਜੇ ਬਣ ਕੇ ਰਹਿੰਦੇ ਹੋ, ਸਿੰਪਲ ਜੀ, ਵੀ ਕਦੇ ਇਹ ਨਹੀਂ ਸੋਚਿਆ ਯਾਰ ਵੀ ਆਪਣਾ ਹੁਣ ਐਡਾ ਵੱਡਾ ਨਾਮ ਬਣ ਗਿਆ, ਐਡੇ ਵੱਡੇ ਕਲਾਕਾਰ ਬਣ ਗਏ ਵੀ ਆਪਾਂ ਹੈ?
ਹਾਂ, ਪਹਿਲੇ ਦੇ ਦਿਨੋਂ ਸ਼ੌਂਕ ਦੀ। ਹਾਂਜੀ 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 ਹਾਂ ਹਾਂਜੀ ਹੂੰ ਹੂੰ ਹਾਂਜੀ ਹਾਂ ਹਾਂ ਹਾਂਜੀ ਹਾਂ। ਨਾ ਜੀ, ਉਹ ਕੋਈ ਆਹ ਦੇਖੋ ਹੁਣ ਵੀ ਚੱਪਲਾਂ ਨੇ, ਕੋਈ ਚੱਕਰ ਨਹੀਂ, ਚੱਪਲਾਂ ਹੈਗੀਆਂ ਤਿੰਨ ਸੌ ਵਾਲੀਆਂ, ਕੋਈ ਆਪ ਚੱਪਲਾਂ 'ਚ ਰਹਿਣੇ ਆ।
ਅੱਛਾ।
ਜਦੋਂ ਜਾਂਦੇ ਹਾਂ ਕਿਤੇ ਰਿਸ਼ਤੇਦਾਰ ਤੋਂ ਚੰਗੇ ਕੱਪੜੇ ਪਾਉਣੇ ਆ ਆਮ ਆਪਦਾ।
ਹਾਂ।
ਹੁਣ ਹੁਣ ਵੀ ਮੈਂ ਉੱਥੇ ਆਪਣੇ ਮੂਸੇ ਜਾ ਕੇ ਆਇਆ, ਉੱਥੇ ਪਾਲੀ ਦੀ ਮਿੱਟੀ ਲੰਬੜਦਾਰ ਮਿਲ ਗਿਆ ਸੀ, ਮੋਟਰ ਤੇ ਗਿਆ ਮੈਂ ਮੂਸੇ ਵਾਲੀ ਦੀ, ਤੇ ਨਹਾ ਕੇ ਆਇਆ ਮੈਂ ਉੱਥੇ।
ਅੱਛਾ ਅੱਛਾ। ਠੀਕ ਆ।
ਯਾਰ ਐਨ ਰਹਿਣੇ ਆਪਾਂ ਜਿਵੇਂ ਆਪਣਾ ਬੱਟ ਛੋਟਾ ਭਰਾ ਰਹਿੰਦਾ ਸੀ ਮੂਸੇ ਵਾਲਾ, ਕੋਈ ਸੰਗ ਨਹੀਂ ਆਪਾਂ ਨੂੰ, ਕੋਈ ਉਹ ਨਹੀਂ ਹੈਗੀ, ਐਨ ਰਹਿਣੇ ਆਪਦਾ ਕੰਮ ਵੀ ਕਰਦੇ, ਮਿਹਨਤ ਕਰਦੇ ਆਪਣੀ, ਤੇ ਕੰਮ ਸਾਈਡ ਤੇ ਕਰਦੇ ਆ, ਗਾਣਿਆਂ ਦਾ ਕੰਮ ਅੱਡ ਆਪਦਾ ਲਿਖਦੇ ਤੇ ਗਾਉਣੇ ਆ।
ਅੱਛਾ, ਦੇਸੀ ਬਣ। ਅੱਛਾ, ਨਹੀਂ ਨਹੀਂ, ਵਧੀਆ ਗੱਲ ਆ, ਵਧੀਆ ਗੱਲ। ਬਿਲਕੁਲ। ਕਦੇ ਅੱਛਾ, ਕਦੇ ਫਿਰ ਇਹ ਨਹੀਂ ਕਿਸੇ ਨੇ ਕਿਹਾ ਯਾਰ ਵੀ ਯਾਰ ਮਲਕੀਤ ਬਾਈ ਆ ਜਾਂਦਾ ਯਾਰ ਹਨਾ, ਵੀ ਯਾਰ ਕਿਉਂਕਿ ਕੋਈ ਕਹਿੰਦਾ ਹੋਵੇ ਬਾਈ ਯਾਰ ਤੂੰ ਕਲਾਕਾਰ ਬੰਦਾ, ਵੀ ਕਿੱਧਰ ਤੂੰ ਭਰਤਾਂ ਪਾਉਂਦਾ ਫਿਰਦਾ, ਕਿੱਧਰ ਤੂੰ ਮੰਨ ਲਾ ਡਰਾਈਵਰੀ ਕਰਦਾ ਫਿਰਦਾ, ਕਦੇ ਕਿਸੇ ਨੇ ਕਿਹਾ ਨਹੀਂ ਤੈਨੂੰ?
ਨਾ ਇਹ ਤੱਕ ਕਿਸੇ ਨੇ ਨਹੀਂ ਆਪਾਂ ਨੂੰ ਖਰ ਗਏ, ਐ ਤਾਂ ਨਹੀਂ ਕਿਸੇ ਨੇ ਕਿਹਾ ਹੈਗਾ।
ਅੱਛਾ
ਤੇ ਉਹ ਫਿਰ ਮੈਂ ਤੁਹਾਨੂੰ ਦੱਸਿਆ ਨਾ, ਫਿਰ ਜਦੋਂ ਮੈਂ ਮੂਸੇ ਆਇਆ ਉਦੋਂ ਫਿਰ ਜਦੋਂ ਮੈਂ ਕੇਕੜੇ ਵਾਲਾ ਗੀਤ ਉਹ ਕਰਿਆ, ਮੈਂ ਲਾਇਆ, ਫਿਰ ਮੈਂ ਉਹ ਪਾਇਆ ਆਪਣੇ ਚੈਨਲ, ਉਹ ਗੀਤ ਫਿਰ ਮੇਰਾ ਕਿੰਨਾ ਚੱਲਿਆ ਦੇਖੋ, ਜੱਟ ਮਾਰਿਆ ਮਰਦ ਨੇ ਕੇਕੜਾ ਨਾ ਕਰਦਾ ਸੀ ਤੋਂ।
ਹਾਂ, ਮੈਂ ਜਦੋਂ ਜਦੋਂ ਹੁਣ ਸਾ ਤੁਸੀਂ ਸਾਡੇ ਪਿੰਡ ਆਏ ਹੋ, ਸਾਡੇ ਪਿੰਡ ਦੇ ਵੀ ਤੁਹਾਡੇ ਨਾਲ ਕਾਫੀ ਫੋਟੋਆਂ ਕਰਵਾ ਰਹੇ ਸੀਗੇ,
ਹਾਂ ਹਾਂ, ਕਰਵਾ ਰਹੇ ਤੇ ਰਸਤੇ 'ਚ ਆਏ ਨੇ। ਹਾਂਜੀ ਹਾਂਜੀ, ਜਾਣਦੇ ਨੇ।
ਤੇ ਉਹਨਾਂ ਨੇ ਉਹਨਾਂ ਨੇ ਫਿਰ ਜਦੋਂ ਪੁੱਛਿਆ ਹੋਊਗਾ ਵੀ ਤੁਸੀਂ ਕਿਹਦੇ ਘਰੇ ਆਏ ਹੋ, ਫਿਰ ਤੁਸੀਂ ਕੀ ਕਿਹਾ?
ਮੈਂ ਕਿਹਾ ਵੀ ਕਾਕੂ ਸਿੰਘ ਦੇ ਜਾਣਾ, ਜਿਹੜਾ ਪੱਤਰਕਾਰ ਆ ਉਹ ਆਪਣਾ ਫੇਮਸ ਆ ਬੰਦਾ ਪੂਰਾ।
ਅੱਛਾ
ਉਹ ਕਹਿੰਦੇ ਹਾਂਜੀ ਉਹਦਾ ਘਰ। ਫਿਰ ਮੈਨੂੰ ਮੁੰਡਾ ਛੱਡ ਕੇ ਗਿਆ ਮੋਟਰਸਾਈਕਲ, ਹਾਂਜੀ ਛੱਡ ਕੇ ਗਿਆ ਜੀ।
ਅੱਛਾ, ਛੱਡ ਕੇ ਗਿਆ। ਹਾਂ, ਇਹ ਹੁੰਦਾ ਪਿਆਰ।
ਬੜੀ ਇੱਜ਼ਤ ਕੀਤੀ ਤੁਹਾਡੀ ਉਹਨਾਂ ਨੇ, ਕਹਿੰਦੇ ਵੀ ਹਾਂ, ਤੇ ਉਹ ਬਹੁਤ ਉਹਦੀਆਂ ਵੀਡੀਓ ਚੱਲ ਰਹੀਆਂ ਨੇ ਕਾਫੀ, ਤੇ ਆਪ ਵੀ ਕਲਾਕਾਰ ਆ ਬੰਦਾ ਉਹ।
ਬਿਲਕੁਲ ਬਿਲਕੁਲ। ਅੱਛਾ ਅੱਛਾ, ਠੀਕ ਆ। ਅੱਛਾ, ਇਹ ਤਾਂ ਚਲੋ ਆਪਣੀਆਂ ਗੱਲਾਂ ਬਾਤਾਂ ਹੋ ਗਈਆਂ। ਅੱਛਾ ਬਾਈ ਮਲਕੀਤ, ਹੋਰ ਫਿਰ ਮਤਲਬ ਕਿਹੜਾ ਗੀਤ ਸੁਣਾਓਗੇ? ਸੁਣਾ ਦੀ ਇੱਕ ਪਹਿਰਾ ਵੀ ਵਧੀਆ ਟਿਕਾ ਕੇ, ਜਿਹੜਾ ਤੇਰਾ ਮਨ ਕਰਦਾ। ਆਪਾਂ ਹੋਰ ਵੀ ਸੁਣਾਂਗੇ, ਗੱਲਾਂ ਬਾਤਾਂ ਵੀ ਕਰਾਂਗੇ, ਨਾਲ ਨਾਲ ਗੀਤ ਵੀ ਸੁਣਾਂਗੇ।
ਹਾਂ ਹਾਂ, ਕੋਈ ਗੱਲ ਨੀ। ਗੀਤ ਉਹ ਮਰਸਰੀ ਗੱਡੀ ਵਾਲਾ ਉਹ ਸੁਣਾਈਏ, ਦੇਖੋ ਕਿਵੇਂ ਕਰਨਾਗਾ
ਹਾਂ, ਸੁਣਾ ਦਿਓ, ਸੁਣਾ ਦਿਓ। ਉਹ ਨਵਾਂ ਲਿਖਿਆ ਆਪਾਂ?
ਨਾ ਉਹ ਮਤਲਬ ਮਤਲਬ ਕਿ ਮੇਰੇ ਉਹ ਆਪ ਆਪਣੇ ਗੱਡੀ, ਮੈਂ ਗੱਡੀ ਤੇ ਰਿਹਾ ਅਸੀਂ ਮਰਸਰੀ ਤੇ, ਹੁਣ ਉਹ ਮਰਸਰੀ ਗੱਡੀ ਵਾਲੇ ਵੀ ਕਹਿ ਰਹੇ ਸੰਗਰੂਰ ਵਾਲੇ, ਉੱਥੇ ਵੀ ਆਪਾਂ ਨੂੰ ਉਹਨਾਂ ਦਾ ਆਪਣੇ ਮਰਸਰੀ ਗੱਡੀਆਂ ਨੇ ਜਿਹੜੀਆਂ, ਇਹਨਾਂ ਦੇ ਹੁਣ ਵੀਡੀਓ ਪੈ ਰਹੀਆਂ ਨੇ, ਦੇਖੇ ਨੇ ਸਦਾਬਹਾਰ ਗੱਡੀਆਂ ਨੇ, ਪਹਿਲੇ ਟਰੈਕਟਰ ਪੰਜਾਹ ਮਾਡਲ ਆਪਾਂ ਪੰਜਾਹ ਛਪੰਜਾ ਮਾਡਲ ਜਿਹੜੀਆਂ ਸੱਠ ਮਾਡਲ ਤੱਕ ਗੱਡੀਆਂ ਨੇ ਆਪਣੀਆਂ ਮਰਸਰੀ, ਤੇ ਇਹ ਹੁਣ ਦੁਬਾਰੇ ਮੋਡੀਫਾਈ ਹੋ ਰਹੀਆਂ ਨੇ ਗੱਡੀਆਂ, ਮੋਡੀਫਾਈ ਕਰਵਾ ਰਹੇ ਨੇ ਇਹਨਾਂ ਨੂੰ।
ਅੱਛਾ ਅੱਛਾ। ਹੂੰ ਹੂੰ। ਅੱਛਾ। ਹੂੰ ਹੂੰ। ਮੋਡੀਫਾਈ ਕਰ ਰਹੇ ਆ। ਓਕੇ।
ਸਦਾਬਹਾਰ ਗੱਡੀਆਂ ਨੇ, ਇਹ 'ਚ ਚੱਲਣੀਆਂ ਨੇ ਗੱਡੀਆਂ, ਸਮਾਂ ਆਊਗਾ, ਇਹ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਇਹ ਗੱਡੀਆਂ ਦੁਬਾਰਾ ਚ ਚੱਲਣੀਆਂ ਨੇ।
ਅੱਛਾ ਅੱਛਾ ਬਾਈ, ਫਿਰ ਲਓ ਸਾਨੂੰ ਫਿਰ ਉਹ ਗਾਣੇ ਦੀਆਂ ਚਾਰ ਕੁ ਲਾਈਨਾਂ ਜ਼ਰੂਰ ਸੁਣਾਓ, ਜਿੰਨਾ ਕੁ ਵੀ ਤੁਸੀਂ ਲਿਖਿਆ, ਜਿੰਨਾ ਕੁ ਵੀ ਸੁਣਾਇਆ।
ਹਾਂ, ਉਹ ਗੱਡੀਆਂ ਆਪਣੇ ਸ਼ੌਂਕ ਨਾਲ ਰੱਖੀਆਂ ਨੇ ਅਸੀਂ, ਸਟੀਲ ਹੈੱਡ ਵੀ ਕਰਵਾਏ ਨੇ ਕਰਤਾਰ ਮਿਸਤਰੀ ਤੋਂ, ਪਟਿਆਲੇ ਵਾਲੇ ਤੋਂ। ਮੈਂ ਚਲਾਈ ਆ ਬਹੁਤ ਚਿਰ ਗੱਡੀ ਉਹ, ਤੇ ਮੈਨੂੰ ਸ਼ੌਂਕ ਆ ਗੱਡੀਆਂ ਦਾ।
ਅੱਛਾ, ਓਕੇ।
ਉਹਦਾ ਡੀ ਗੱਡੀ ਦਾ ਬਹੁਤ ਸਦਾਬਹਾਰ ਗੱਡੀ ਦੀ, ਜਿੱਥੇ ਉਹ ਚੜ੍ਹਦੀ ਦੀ ਚੜ੍ਹ ਚੜਾਈ ਜਿਹੜੀ ਆਹ ਦੂਜੀ ਐਲ ਪੀ ਗੱਡੀ ਨਹੀਂ ਚੜ੍ਹਦੀ ਦੀ, ਜਿਹੜੀ ਗੱਡੀ ਚੜ੍ਹ ਚੜਾਈ ਆਪਣੀ ਡੀ ਚ ਚੜ੍ਹਦੀ ਦੀ ਨਾ, ਬਹੁਤ ਤਾਕਤ ਦੀ ਗੱਡੀ ਦਾ ਇੰਜਣ ਪੂਰਾ।
ਅੱਛਾ,
ਅਸੀਂ ਸਟੀਲ ਹੈਡ ਕਰਵਾਇਆ ਪਟਿਆਲੇ ਤੋਂ, ਸਟਾਰਟਿੰਗ 'ਚ ਥੋੜ੍ਹਾ ਜਿਹਾ ਫਰਕ ਪੈਂਦਾ ਸੀ ਉਹਨਾਂ ਦੇ, ਫਿਰ ਸਟੀਲ ਹੈਡ ਕਰਵਾ ਕੇ ਗੱਡੀ ਦਾ ਐਨ ਓਕੇ ਹੋ ਜਾਂਦੀ ਸੀ ਗੱਡੀ।
ਲੈ ਬਾਈ ਮਲਕੀਤ, ਹਾਂ, ਆਉ ਆਉਣ ਦਿਓ ਬਾਈ ਗਾਣਾ ਫਿਰ।
ਉਹ ਨਹੀਂ ਆਪਾਂ ਉਹ ਮੇਰੇ ਯਾਦ ਆ, ਉਹ ਮੈਂ ਕੈਸਟ ਸੁਣਦੇ ਹੁੰਦੇ ਸੀ ਕੁਲਦੀਪ ਮਾਣਕ ਦੀ, ਉਹ ਮੇਰੇ ਇੱਕ ਪਹਿਰਾ ਯਾਦ ਆ, ਉਹ ਸੁਣਾ ਦਿੰਦੇ ਆ।
ਅੱਛਾ, ਆਉਣ ਦਿਓ, ਆਉਣ ਦਿਓ।
ਹੱਟ ਪਿੱਛੇ ਹੱਟ ਪਿੱਛੇ ਫੇਰ ਮਿਲਾਂਗੇ, ਉਹ ਕਹਿੰਦੀ ਜੱਟ ਦੀ ਮਰਸਰੀ ਜਾਵੇ। ਹੱਟ ਪਿੱਛੇ ਹੱਟ ਪਿੱਛੇ ਫੇਰ ਮਿਲਾਂਗੇ, ਉਹ ਕਹਿੰਦੀ ਜੱਟ ਦੀ ਮਰਸਰੀ ਜਾਵੇ। ਇਹ ਗੀਤੇ ਸੁਣਦੇ ਨੇ ਕੁਲਦੀਪ ਮਾਣਕ ਦੇ, ਬੜੀ ਲਹਿਰ ਲੱਗਦੀ।
ਕਿਆ ਬਾਤ ਹੈ। ਅੱਛਾ।
ਫੇਰ ਉਦੋਂ ਬਾਅਦ ਮੈਂ ਇੱਕ ਆਪ ਲਿਖੀ ਲੈਣ, ਉਹ ਗੱਡੀ ਮੇਰੇ ਯਾਦ ਆ ਗਈ ਜਦੋਂ ਮੈਂ ਗੱਡੀ ਆਪਾਂ ਲਈ ਸੀ ਉਦੋਂ ਉੱਥੋਂ ਦਿੱਲੀ ਤੋਂ ਭਰ ਕੇ ਲਿਆਏ, ਉਹ ਪਹਿਰਾ ਫਿਰ ਮੈਂ ਉਹ ਲਿਖਿਆ।
ਹੂੰ। ਅੱਛਾ, ਦਿੱਲੀ ਤੋਂ ਭਰ ਕੇ।
ਉਹ ਸਿੱਧੂ ਮੂਸੇਵਾਲੇ ਦੀ ਮਤਲਬ ਕਿ ਜਿਵੇਂ ਮਿੱਠੀ ਕਹਿੰਦਾ ਹੁੰਦਾ ਸੀ, ਮੈਂ ਕਹਿੰਦਾ ਬੈਠੇ ਬੈਠੇ ਮੇਰੇ ਆ ਗਈ ਯਾਦ, ਉਹ ਫਿਰ ਮੈਂ ਲਿਖਿਆ।
ਅੱਛਾ। ਹਾਂ। ਅੱਛਾ।
ਮੈਂ ਯਾਰ ਉਹ ਵੀ ਪਹਿਰਾ ਦੇਖ ਕੇ ਉਹਨੂੰ ਮੈਂ ਗੀਤ ਬਣਾਉਣਾ ਹਜੇ ਤਿਆਰ ਕਰਨਾ, ਉਹ ਉਹ ਸੁਣਾਉਣਾ ਉਸਨੂੰ ਪਹਿਰਾ।
ਹਾਂ, ਉਹ ਪਹਿਰਾ ਸੁਣਾ ਦਿਓ ਸਾਨੂੰ।
ਨੀ ਜੱਟ ਮਰਸਰੀ ਨਵੀਂ ਲਿਆਇਆ, ਨੀ ਜੱਟ ਮਰਸਰੀ ਨਵੀਂ ਲਿਆਇਆ, ਭਰ ਕੇ ਦਿੱਲੀਓਂ ਗੇੜਾ ਲਿਆਇਆ।
ਹੂੰ ਹੂੰ।
ਨੀ ਜੱਟ ਮਰਸਰੀ ਨਵੀਂ ਲਿਆਇਆ, ਭਰ ਕੇ ਦਿੱਲੀਓਂ ਗੇੜਾ ਲਿਆਇਆ।
ਕਿਆ ਬਾਤ।
ਲੱਗੀ ਲਹਿਰ ਮਿੱਠੀਏ, ਅਸੀਂ ਰਸਤੇ 'ਚ ਦੇਖੇ ਕਿੰਨੇ ਸ਼ਹਿਰ ਮਿੱਠੀਏ। ਨੀ ਅਸੀਂ ਰਸਤੇ 'ਚ ਦੇਖੇ ਕਿੰਨੇ ਸੈਰ ਮਿੱਠੀ ਏ। ਬੜਾ ਨਜ਼ਾਰਾ ਦਿੰਦੀ ਸੀ ਗੱਡੀ ਉਹ ਫਿਰ, ਪਰ ਸੀਟ ਉਹਦੀ ਨਾਲੇ ਹੁੰਦੀ ਸੀ ਜਮੀ।
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ। ਅੱਛਾ ਅੱਛਾ, ਇਹ ਗਾਣਾ ਤੁਸੀਂ ਆਪ ਲਿਖਿਆ?
ਹਾਂ, ਇਹ ਫਿਰ ਮੈਂ ਪੈਰਾ ਲਿਖਿਆ, ਤਿਆਰ ਕਰੂੰਗਾ ਗੀਤ ਨੂੰ ਮੈਂ। ਲੈ ਸ਼ੌਂਕ ਆਪਾਂ ਨੂੰ ਇਹ ਗੱਡੀ ਤੇ, ਫਿਰ ਉਹ ਆਪਾਂ ਨੇ ਗੱਡੀ ਦੀਆਂ ਉਹ ਉਹ ਕਰਕੇ ਨਾ ਆਪਾਂ ਨੇ ਵੀਡੀਓ ਪਾ ਕੇ ਗੱਡੀਆਂ ਦੀਆਂ, ਮਰਸਰੀ ਦੀਆਂ, ਉੱਥੇ ਗਾਣਾ ਤਿਆਰ ਕਰਨਾ।
ਅੱਛਾ, ਇੱਕ
ਇਹ ਸੰਗਰੂਰ ਵਾਲੇ ਕਹਿ ਰਹੇ ਨੇ ਮੈਨੂੰ, ਜੂਨੀਅਰ ਵਾਲੇ ਕਹਿੰਦੇ ਵੀ ਆ ਜਾ ਇੱਥੇ ਤੂੰ।
ਅੱਛਾ ਅੱਛਾ, ਕਦੇ ਬਾਈ, ਅੱਛਾ ਮੈਨੂੰ ਇਹ ਦੱਸੋ ਵੀ ਮਤਲਬ ਜੇ ਗਾਣੇ ਦੀ ਗੱਲ ਕਰੀਏ ਵੀ ਕਿੰਨੇ ਮਿੰਟ ਦੇ ਵਿੱਚ ਗਾਣਾ ਲਿਖ ਦੇਣਾ ਕੰਪਲੀਟ?
ਗਾਣਾ ਦਾ ਜੀ ਆਪਣੇ ਤੇ ਮਹਾਰਾਜ ਦੀ ਐਡੀ ਕਿਰਪਾ ਗਈ, ਚਲੋ ਜੇ ਮੈਂ ਉਹ ਫੜਾ ਮਾਰਦਾ ਕੋਈ ਫਾਇਦਾ ਨਹੀਂ, ਵੀ ਘੰਟੇ ਚ ਮੈਂ ਗਾਣਾ ਵਧੀਆ ਲਿਖ ਕੇ ਤਿਆਰ ਕਰ ਲੈਣਾ।
ਹੂੰ।
ਉਹਦੇ ਵਿੱਚ ਫਿਰ ਮਿਸਟੇਕਾਂ ਵੀ ਕਰਦਾ ਮੈਂ, ਐ ਨਹੀਂ ਹੈਗਾ ਵੀ ਹੁਣ ਗਾਣਾ ਲਿਖਤਾ ਉਹਦੇ ਵਿੱਚੋਂ ਹੌਲੀ ਹੌਲੀ ਫਿਰ ਮੈਂ ਸੋਚ ਸੋਚ ਕੇ ਮਿਸਟੇਕਾਂ ਕੱਢ ਕੇ ਕਿਤੇ ਤੂੰ ਮੈਂ ਨਾ ਜਿਵੇਂ ਉਹ ਉਹ ਲਗਾ ਮਾਤਰਾ ਕੇ ਕੱਟਣੀਆਂ ਪੈਂਦੀਆਂ, ਲਾਉਣੀ ਪੈਂਦੀ ਆ ਕੋਈ ਲਾਈਨ ਉਹਦੇ ਬਰਾਬਰ ਕਰਕੇ, ਤੇ ਹੁਣ ਫਿਰ ਮੈਂ ਰਿਹਰਸਲ ਕਰਦਾ ਗੀਤ ਨੂੰ।
ਅੱਛਾ ਅੱਛਾ। ਹਾਂ ਹਾਂ। ਹੂੰ, ਬਿਲਕੁਲ। ਅੱਛਾ, ਇੱਕ ਬਾਈ ਮਲਕੀਤ, ਮੈਨੂੰ ਸ਼ਿਕਵਾ ਤੁਹਾਡੇ ਤੇ ਹੈਗਾ, ਮਤਲਬ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਵੀ ਜਿਵੇਂ ਤੁਸੀਂ ਮੰਨ ਲਾ ਇੰਨੇ ਹੂੰ
ਹਾਂ, ਰਿਹਰਸਲ ਕਰਕੇ ਫਿਰ ਆਪਣੇ ਦੇਖ ਮੈਂ ਕਿਤੇ ਉਹ ਗੀਤ ਨਹੀਂ ਹੈਗੇ ਮੇਰੀ ਟੰਗ ਜੀ ਫੜ ਲਈ, ਬਾਂਹ ਜੀ ਫੜ ਲਈ, ਮੇਰੇ ਗੀਤ ਐਨ ਨੇ, ਪਰ ਜਿਹੜਾ ਮੈਂ ਲਿਖਦਾ ਐਨ ਫਿਰ ਕਲਮ ਮੇਰੀ ਐਨ ਲਿਖਦਾ ਪੂਰੀ,
ਹਾਂ ਹਾਂ ਹਾਂ, ਹੁਣ ਮੇਰੀ ਗੱਲ ਸੁਣੋ, ਮੈਂ ਉਸੇ ਗੱਲ ਤੇ ਹੀ ਆ ਰਿਹਾ। ਤੁਸੀਂ ਹੁਣ ਜਦੋਂ ਗੀਤ ਲਿਖਣਾ, ਇੱਕ ਤੁਸੀਂ ਮੈਂ ਚਾਹਣਾ ਵੀ ਵਿਆਹ ਵਾਲੇ ਵਿਆਹ ਵਾਲਾ ਗੀਤ ਇੱਕ ਤਾਂ ਤੁਸੀਂ ਜ਼ਰੂਰ ਲਿਖੋ, ਠੀਕ ਆ?
ਉਹ ਲੈ ਲਿਖਾਂਗੇ। ਹਾਂ, ਵਿਆਹ ਵਾਲਾ ਵੀ।
ਹਾਂ, ਵਿਆਹ ਵਾਲਾ ਗੀਤ ਵੀ ਜ਼ਰੂਰ ਲਿਖੋ। ਬਾਕੀ ਤੁਹਾਡੇ ਗਾਣੇ ਪਰਿਵਾਰਕ ਹੁੰਦੇ ਆ, ਮੈਂ ਸੁਣਦਾ ਸਾਰੇ, ਹਨਾ। ਤੇ ਹੋਰ ਕਿਹੜਾ ਸੁਣਾਓਗੇ ਫਿਰ ਅੱਜ?
ਹਾਂ ਹਾਂ,
ਹੋਰ ਕਿਹੜਾ ਗਾਣਾ ਕੋਈ ਵੀ ਤੁਹਾਡੇ ਯਾਦ ਹੋਵੇ, ਕੋਈ ਇੱਕ ਪੈਰਾ ਕੋਈ ਵੀ
ਇੱਕ ਪੈਰਾ ਕਿਹੜਾ ਸੁਣਨਾਗਾ?
ਜਿਹੜਾ ਤੁਹਾਡਾ ਮਨ ਕਰਦਾ, ਪਰ ਸੁਣਾ ਦਿਓ ਖਿੱਚ ਕੇ ਜੇ ਵਧੀਆ, ਕਿਉਂਕਿ
ਐ ਤਾਂ ਫਿਰ ਆਪਣਾ ਕਿਸਾਨੀ ਅੰਦੋਲਨ ਵਾਲੇ ਵੀ ਨਹੀਂ ਲਿਖੇ ਹੋਏ ਮੇਰੇ ਗੀਤ, ਉਹ 'ਚੋਂ ਸੁਣਾ ਦਿੰਦੇ ਆ।
ਅੱਛਾ, ਹਾਂ ਹਾਂ ਹਾਂ।
ਉੱਥੇ ਮੈਂ ਕਿਸਾਨੀ ਅੰਦੋਲਨ 'ਚ ਵੀ ਆਪਣੇ ਉੱਥੇ ਮੈਂ ਜਾਂਦਾ ਆਪਣੇ ਬਾਰਡਰ ਤੇ, ਸ਼ੰਭੂ ਬਾਰਡਰ, ਖਨੌਰੀ ਵਾਲੇ ਬਾਰਡਰ ਤੇ, ਉੱਥੇ ਸਟੇਜ ਤੇ ਮੈਨੂੰ ਪੂਰਾ ਟਾਈਮ ਮਿਲਦਾਗਾ।
ਅੱਛਾ ਅੱਛਾ, ਉੱਥੇ ਵੀ ਹੁੰਦੇ। ਅੱਛਾ
ਉੱਥੇ ਮੈਂ ਕਿਸਾਨੀ ਅੰਦੋਲਨ ਦੇ ਮੂਸੇ ਉੱਥੇ ਮੇਰੇ ਗਾਣੇ ਦੇਖੋ ਜੀ, ਆਪਾਂ ਕੋਈ ਫੜ ਨਹੀਂ ਮਾਰਦੇ।
ਅੱਛਾ
ਕਾਕੂ ਸਿੰਘ ਉਹਨਾਂ ਨੇ ਆਪਣਾ ਇਹ ਸ਼ੰਭੂ ਬਾਰਡਰ ਤੇ ਵੀ ਮੇਰਾ ਉਹਨਾਂ ਨੇ ਉੱਥੇ ਮੈਂ ਜਾਂਦਾ ਪੂਰਾ ਡਿਊਟੀ ਲਾਉਣਾ, ਮਹੀਨਾ ਮਹੀਨਾ ਲਾ ਕੇ ਆਉਣਾ ਉੱਥੇ ਮੇਰੇ, ਬਟ ਡਟ ਕੇ ਲਾਉਣਾ ਮਹੀਨਾ।
ਅੱਛਾ। ਹੂੰ
ਤੇ ਇੱਥੇ ਖਨੌਰੀ ਵੀ ਜਾਂਦਾ ਗਾ, ਉਹਨੇ ਸ਼ੰਭੂ ਬਾਰਡਰ ਤੇ ਸਟੇਜ ਤੇ ਹੀ ਬੋਲਿਆ ਸੈਕਟਰੀ ਉਹਦੇ, ਕੋਈ ਝੂਠ ਵਾਲੀ ਗੱਲ ਨਹੀਂ ਵੀ ਤੇਰਾ ਇਹਦਾ ਇਤਿਹਾਸ ਦੇ ਵਿੱਚ ਨਾਂ ਪਾਵਾਂਗੇ ਤੇਰਾ ਵੀ।
ਹੂੰ। ਅੱਛਾ।
ਹਾਂ, ਜਿੱਦਾਂ ਆਪਾਂ ਮੋਰਚਾ ਜਿੱਤਿਆ ਨਾ, ਜਿੱਤ ਕੇ ਜਾਵਾਂਗੇ ਇੱਥੋਂ, ਉਹਦੇ ਤੇਰਾ ਇਤਿਹਾਸ ਦੇ ਵਿੱਚ ਨਾਂ ਪਾਵਾਂਗੇ ਵੀ।
ਹਾਂ ਹਾਂ। ਲੈ ਬਈ ਆਉਣ ਦੇ ਫਿਰ ਇੱਕ ਪੈਰਾ।
ਉਹ ਫਿਰ ਮੈਂ ਉਹ ਗੀਤ ਸੁਣਾਉਣਾ ਤੁਹਾਨੂੰ,
ਹਾਂ, ਇੱਕ ਪੈਰਾ ਆਉਣ ਦਿਓ। ਲਓ ਵੀ ਮਿੱਤਰੋ, ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੋ। ਮਲਕੀਤ ਬਹੁਤ ਘੈਂਟ ਇਨਸਾਨ ਆ ਤੇ ਬਹੁਤ ਸੋਹਣੇ ਗੀਤ ਲਿਖੇ।
ਇਹ ਕਿਸਾਨੀ ਅੰਦੋਲਨ ਦਾ ਸੁਣਾਉਣਾ ਵੀ ਅੱਜ ਜਾਗੋ ਸੁੱਤੀਆਂ ਜ਼ਮੀਰਾਂ ਵਾਲੇ, ਉਹ ਬਾਰਡਰਾਂ ਤੇ, ਖਨੌਰੀ ਬਾਰਡਰ ਤੇ ਜਾਓ, ਸ਼ੰਭੂ ਬਾਰਡਰ ਤੇ ਜਾਓ, ਕਿਸਾਨਾਂ ਦੇ ਨਾਲ ਆ ਲੱਗਿਆ ਨਾ ਮੈਂ ਜਾਨਾ ਉੱਤੇ।
ਹਾਂ ਜ਼ਰੂਰ, ਬਿਲਕੁਲ ਬਿਲਕੁਲ ਬਿਲਕੁਲ, ਆਉਣ ਦਿਓ ਬਈ।
ਹਾਂਜੀ, ਆਹ ਦੇਖੋ, ਉਹ ਜਾਗੋ ਹੁਣ ਸੁੱਤੀਆਂ ਜ਼ਮੀਰਾਂ ਵਾਲਿਓ, ਜਾਗੋ ਹੁਣ ਸੁੱਤੀਆਂ ਜ਼ਮੀਰਾਂ ਵਾਲਿਓ, ਸਰਨਾ ਨੀ ਘਰਾਂ ਵਿੱਚ ਦੜ ਵੱਟ ਕੇ, ਉਹ ਖਤਰੇ 'ਚ ਪਈਆਂ ਫਸਲਾਂ ਤੇ ਨਸਲਾਂ, ਜਾਗਦੀ ਜ਼ਮੀਰਾਂ ਵਾਲੇ ਖੜੇ ਡਟ ਕੇ, ਜਾਗੋ ਹੁਣ ਸੁੱਤੀਆਂ ਜ਼ਮੀਰਾਂ ਵਾਲਿਓ, ਉਹ ਸਰਨਾ ਨੀ ਘਰਾਂ ਵਿੱਚ ਦੜ ਵੱਟ ਕੇ, ਇਹ ਜਿਹੀ ਗੀਤ ਲਾਉਣੇ ਆ ਉੱਥੇ।
ਕਿਆ ਬਾਤ ਹੈ,
ਤੇ ਤਾਂ ਆਪਣੇ ਤੇ ਪੂਰੇ ਖੁਸ਼ ਨੇ ਕਿਸਾਨ, ਖੜੇ ਵੀ ਨੇ ਅੱਜ ਮੇਰੇ ਨਾਲ।
ਬਿਲਕੁਲ।
ਕਹਿੰਦੇ ਕੋਈ ਗੱਲ ਨਹੀਂ ਮਲਕੀਤ ਸਿੰਘ, ਤੇਰੇ ਨਾਲ ਖੜੇ, ਇਤਿਹਾਸ ਦੇ ਵਿੱਚ ਤੇਰਾ ਨਾਂ ਪੈ ਗਿਆ।
ਅੱਛਾ।
ਦੇਖੋ ਇਹ ਨਹੀਂ ਹੈਗਾ ਜੀ, ਜਦੋਂ ਮੈਂ ਜਾਣਾ ਡਟ ਕੇ ਮਹੀਨਾ ਮਹੀਨਾ ਲਾ ਕੇ ਆਉਣਾਗਾ, ਖਨੌਰੀ ਬਾਰਡਰ ਤੇ ਮਹੀਨਾ ਉੱਥੇ, ਮਹੀਨਾ ਉੱਥੇ।
ਅੱਛਾ ਬਾਈ ਮਲਕੀਤ, ਕਿਉਂਕਿ ਆਪਾਂ ਹੁਣ ਮੇਨ ਮੇਨ ਜਿਹੀਆਂ ਗੱਲਾਂ ਬਾਤਾਂ ਕਰਨੀਆਂ ਤੁਹਾਡੇ ਨਾਲ, ਤੇ ਹੁਣ ਮੈਂ ਤੁਹਾਨੂੰ ਇਹ ਪੁੱਛਣਾ ਚਾਹਣਾ ਵੀ ਚਲੋ ਗਾਇਕੀ ਵੀ ਤੁਹਾਡੀ ਬਾ ਕਮਾਲ ਆ, ਪੂਰੀ ਘੈਂਟ ਗੱਲਬਾਤ ਆ, ਕਹਿਣ ਦੀ ਲੋੜ ਨਹੀਂ, ਤੇ ਗਾਣੇ ਵੀ ਤੁਹਾਡੇ ਬਹੁਤ ਘੈਂਟ ਆ, ਠੀਕ ਆ?
ਕਰੋ ਜੀ। ਹਾਂਜੀ ਹਾਂਜੀ।
ਤੇ ਕਿਸੇ ਨੇ ਫਿਰ ਇਹ ਨਹੀਂ ਕਿਹਾ ਯਾਰ ਵੀ ਤੂੰ ਬਾਈ ਗਾਣੇ ਵੀ ਰਿਕਾਰਡ ਕਰਾ, ਕੋਈ ਆ ਰਿਹਾ ਕੋਈ ਨਵਾਂ ਗਾਣਾ ਆਪਣਾ?
ਦੇਖੋ ਯਾਰ, ਇਹ ਮੈਂ ਆਪੜ ਝੂਠ ਹਾਲੇ ਮੈਂ ਰਿਕਾਰਡਿੰਗ ਦੇ ਮੂਡ 'ਚ ਹੈ ਨਹੀਂ, ਕਰਾਉਂਗਾ ਮੈਂ ਜ਼ਰੂਰ।
ਅੱਛਾ।
ਕਿਸਾਨ ਗਾਣਾ ਤਾਂ ਮੇਰੇ ਕਿਸਾਨ ਹੀ ਕਰਾਉਣਗੇ, ਅਸੀਂ ਕਿਸਾਨੀ ਅੰਦੋਲਨ ਨਾਲ ਕਰਾਵਾਂਗੇ ਪਹਿਲਾਂ।
ਅੱਛਾ, ਪਹਿਲਾਂ ਕਿਸਾਨੀ
ਕਿਸਾਨੀ ਅੰਦੋਲਨ ਦਾ ਗਾਣਾ ਇਹ ਰਿਕਾਰਡਿੰਗ ਹੋਊਗਾ ਮੇਰਾ।
ਲਓ ਵੀ ਮਿੱਤਰੋ, ਜਿੰਨੇ ਵੀ ਕਿਸਾਨ ਭਰਾ ਆਪਾਂ ਨੂੰ ਵੀਡੀਓ ਦੇਖ ਰਹੇ ਨੇ, ਸੋ ਬਾਈ ਗਾਣਾ ਮਤਲਬ ਗਾ ਰਿਹਾ ਬਹੁਤ ਘੈਂਟ, ਜਲਦੀ ਕੋਸ਼ਿਸ਼ ਕਰਦੇ ਹਨਾ ਵੀ ਬਾਈ ਦਾ ਗੀਤ ਸੋਹਣਾ ਜਾਵੇ, ਤੇ ਦੱਬ ਕੇ ਤੁਸੀਂ ਸ਼ੇਅਰ ਕਰਨਾ ਵੀ, ਲਾਈਕ ਕਮੈਂਟ ਵਾਲੀ ਤੁੱਕੀ ਕੱਢ ਦਿਓ। ਤੇ ਸੱਚੀ ਬਾਈ ਬਹੁਤ ਘੈਂਟ ਆ, ਤੇ ਅੱਜ ਆਪਾਂ ਨੂੰ ਉਹ ਕਹਿੰਦੇ ਹੁੰਦੇ ਨਾ ਦੇਖਣ ਨੂੰ ਐਵੇਂ ਵਾਲੇ ਦੇਸੀ ਜਿਹੇ ਲੱਗਦੇ ਆ, ਸੋ ਇਸ ਕਰਕੇ ਤੇ ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਤੇ ਆਪਾਂ ਮਿਲਦੇ ਹਾਂ ਫਿਰ ਹੋਰ ਕਿਸੇ ਵੀਡੀਓ ਦੇ ਵਿੱਚ। ਤੇ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਸਾਨੂੰ ਸਾਡੇ ਵਾਸਤੇ ਇੰਨਾ ਟਾਈਮ ਕੱਢਿਆ। ਸਤਿ ਸ਼੍ਰੀ ਅਕਾਲ ਜੀ।